ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਟਾਹਲੀਆਣਾ ਸਾਹਿਬ ਗੁਰਦੁਆਰੇ ਪੂਰਨਮਾਸੀ ਤੇ। ਤੇ ਇੱਥੇ ਪਕੌੜਿਆਂ ਤੇ ਚਾਹ ਦਾ ਲੰਗਰ ਲੱਗਿਆ ਹੋਇਆ ਗੁਰੂ ਘਰ ਤੋਂ ਬਾਹਰ। ਲਓ ਜੀ, ਤੁਸੀਂ ਵੀ ਪੀਓ ਚਾਹ ਲੰਗਰ ਦੀ। ਦੁੱਧ ਹੀ ਹੈ, ਚਾਹ ਨਹੀਂ, ਇੱਥੇ ਦੁੱਧ ਹੀ ਵਰਤਦਾ। ਅੱਜ ਬਹੁਤ ਜ਼ਿਆਦਾ ਦੁੱਧ ਚੜ੍ਹਦਾ ਇੱਥੇ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ। ਇਹ ਬਾਬੇ ਨਾਨਕ ਦਾ ਵੀਹ ਰੁਪਇਆਂ ਦਾ ਚਲਾਇਆ ਹੋਇਆ ਲੰਗਰ ਵਰਤ ਰਿਹਾ ਹੈਗਾ। ਲਓ ਜੀ, ਹੁਣ ਆਪਾਂ ਗੁਰੂ ਘਰ ਵੱਲ ਚੱਲ ਪਏ। ਦੇਖੋ ਤੁਸੀਂ ਗੁਰੂ ਘਰ। ਇਹ ਮੇਰੀ ਸਹੇਲੀ ਆ, ਅਸੀਂ ਜਾ ਰਹੇ ਹਾਂ ਮੱਥਾ ਟੇਕਣ। ਤੇ ਅੱਗੇ ਦੇਖੋ ਤੁਸੀਂ ਗੁਰੂ ਘਰ, ਬਹੁਤ ਸੋਹਣਾ ਗੁਰੂ ਘਰ ਆ। ਬਣੇ ਰਹੋ ਵੀਡੀਓ 'ਚ ਨਾਲ। ਤੇ ਤੁਸੀਂ ਵੀ ਸਾਰੇ ਗੁਰਦੁਆਰੇ ਮੱਥਾ ਟੇਕਿਓ। ਲਓ ਜੀ, ਹੁਣ ਅਸੀਂ ਵੀ ਗੁਰੂ ਘਰ ਦੀ ਡਿਉਢੀ ਅੱਗੇ ਆ ਗਏ।
ਤੇ ਆ ਜੀ ਜੋੜਾ ਘਰ, ਇੱਥੇ ਆਪਾਂ ਕਰਾਵਾਂਗੇ ਜੋੜੇ ਜਮ੍ਹਾਂ। ਸਾਰੀ ਸੰਗਤ ਜੋੜੇ ਜਮ੍ਹਾਂ ਕਰਾ ਰਹੀ ਆ ਤੇ ਆਪਾਂ ਵੀ ਕਰਵਾਉਣੇ ਆ ਜੋੜੇ ਜਮ੍ਹਾਂ ਇੱਥੇ। ਲਓ ਜੀ, ਆਪਾਂ ਜੋੜੇ ਜਮ੍ਹਾਂ ਕਰਵਾ ਕੇ ਹੁਣ ਦਰਬਾਰ ਸਾਹਿਬ ਵੱਲ ਜਾਂਦੇ। ਹੁਣ ਆਪਾਂ ਕਰਾਵਾਂਗੇ ਦੇਗ। ਲਓ ਜੀ, ਆਪਾਂ ਇੱਥੇ ਹੱਥ ਧੋ ਲਏ ਨੇ ਚੰਗੀ ਤਰ੍ਹਾਂ ਹੁਣ ਸਿੰਕ ਉੱਪਰ, ਤੇ ਹੁਣ ਆਪਾਂ ਦੇਗ ਕਰਵਾਵਾਂਗੇ ਜਿੱਧਰ ਦੇਗ ਕਰਵਾਉਂਦੇ ਆ। ਲਓ ਜੀ, ਆਪਾਂ ਵੀ ਦੇਗ ਕਰਵਾਉਣੇ ਹੁਣ ਇੱਥੋਂ। ਆਪਾਂ ਵੀ ਲਾਈਨ ਵਿੱਚ ਲੱਗ ਗਏ। ਲਓ ਜੀ, ਆਪਾਂ ਵੀ ਕਾਊਂਟਰ ਤੋਂ ਦੇਗ ਪ੍ਰਾਪਤ ਕਰ ਲਈ। ਤੇ ਹੁਣ ਜਿੱਥੇ ਪਰਚੀ ਕੱਟਦੇ ਆ, ਦੇਗ ਕੱਟਦੇ ਆ, ਆਪਾਂ ਉੱਥੇ ਜਾਵਾਂਗੇ।
ਇੱਥੇ ਭਾਈ ਸਾਹਿਬ ਦੇਗ ਕੱਟ ਰਹੇ ਨੇ, ਆਪਾਂ ਵੀ ਦੇਗ ਕਟਵਾਉਣੇ ਆ ਆਪਣੀ ਅਰਦਾਸ ਕਰਕੇ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ। ਗੁਰੂ ਘਰ ਦੇ ਦਰਸ਼ਨ ਤੁਸੀਂ ਵੀ ਕਰੋ ਤੇ ਆਪਣਾ ਮੱਥਾ ਟੇਕੋ ਤੁਸੀਂ ਵੀ। ਇਕੱਠ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਇਕੱਠ। ਤੇ ਆਪਾਂ ਹੁਣ ਪਰਿਕਰਮਾ ਕਰਕੇ ਜੀ ਬੈਠ ਜਾਂਗੇ ਇੱਥੇ, ਪੰਜ ਦਸ ਮਿੰਟ ਹਾਜ਼ਰੀ ਭਰਾਂਗੇ। ਉਸ ਤੋਂ ਬਾਅਦ ਆਪਾਂ ਸਰੋਵਰ 'ਤੇ ਆ ਗਏ, ਪੰਜ ਇਸ਼ਨਾਨਾ ਕੀਤਾ ਆਪਾਂ। ਹੁਣ ਆਪਾਂ ਚੱਲਾਂਗੇ ਅਗਲੇ ਗੁਰਦੁਆਰੇ ਮੱਥਾ ਟੇਕਣ। ਗੁਰਦੁਆਰਾ ਮੰਜੀ ਸਾਹਿਬ ਵਿਖੇ ਮੱਥਾ ਟੇਕਾਂਗੇ ਆਪਾਂ। ਲਓ ਜੀ, ਤੁਸੀਂ ਵੀ ਤੇ ਟੇਕੋ ਮੱਥਾ ਸਾਰੇ ਜਾਣੇ। ਤੇ ਹੁਣ ਆਪਾਂ ਮੱਥਾ ਟੇਕਾਂਗੇ ਜੀ ਇੱਧਰ ਗੁਰਦੁਆਰੇ, ਜਿੱਥੇ ਮੁਗਲ ਰਾਜ ਦੀ ਜੜ ਪੱਟੀ ਸੀ, ਜਿਸ ਸਥਾਨ 'ਤੇ, ਉੱਥੇ ਆਪਾਂ ਮੱਥਾ ਟੇਕਾਂਗੇ। ਸਾਕਾ ਸਰਹੰਦ ਲਿਖਿਆ ਸੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬੈਠ ਕੇ। ਲਓ ਜੀ, ਆਪਾਂ ਵੀ ਬੈਠ ਕੇ ਹਾਜ਼ਰੀ ਭਰਾਂਗੇ। ਪੰਜ ਦਸ ਮਿੰਟ ਆਪਾਂ ਹਰੇਕ ਥਾਂ ਹਾਜ਼ਰੀ ਭਰਦੇ ਹਾਂ ਜਿੱਥੇ ਵੀ ਰੁਕਦੇ ਹਾਂ। ਸਾਰੇ ਗੁਰੂ ਘਰਾਂ 'ਚ ਆਪਾਂ ਪੰਜ ਪੰਜ ਦਸ ਦਸ ਮਿੰਟ ਬੈਠ ਕੇ ਹਾਜ਼ਰੀ ਭਰੀ ਹੈ।
ਅਤੇ ਹੁਣ ਆਪਾਂ ਜੀ ਜਿੱਧਰ ਘਰ ਪਾਉਂਦੇ ਆ, ਉੱਧਰ ਆਪਾਂ ਜਾ ਰਹੇ ਹਾਂ। ਇੱਥੇ ਸਾਰੇ ਲੋਕ ਘਰ ਪਾ ਕੇ ਜਾਂਦੇ ਆ ਵੀ ਸਾਡੇ ਘਰ ਪੈ ਜਾਣ, ਜਿਨ੍ਹਾਂ ਦੇ ਘਰ ਪਾਉਣ ਵਾਲੇ ਨੇ, ਅਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਥੇ ਘਰ ਪਾਏ ਹੋਏ ਨੇ ਸਾਰਿਆਂ ਦੇ, ਸਰਧਾ ਜੀ ਸਾਰਿਆਂ ਦੀ, ਕਿਉਂਕਿ ਧੰਨੇ ਭਗਤ ਨੇ ਪੱਥਰ 'ਚ ਹੀ ਰੱਬ ਪੂਜਿਆ ਸੀ। ਅਤੇ ਇੱਥੇ ਕੀਲੀਆਂ ਲੈ ਕੇ ਜਾਂਦੇ ਆ ਲੋਕ, ਅਤੇ ਫਿਰ ਦੋ ਕੀਲੀਆਂ ਲੈ ਜਾਂਦੇ, ਫਿਰ ਚਾਰ ਚੜ੍ਹਾ ਕੇ ਜਾਂਦੇ ਇੱਥੇ। ਇਹ ਡੰਗਰਾਂ ਵਾਸਤੇ ਆ ਇੱਥੇ। ਡੰਗਰਾਂ 'ਚ ਵਾਧਾ ਹੁੰਦਾ ਇੱਥੇ।
ਹੈਲੋ। ਹੂੰ ਉਰੀ ਦਾ ਨਾ ਦਾ।
ਅਤੇ
ਬਾਜ਼ਾਰ 'ਚ ਹੀ ਹੈ।
ਦੁੱਧ ਆਏ ਨੂੰ ਦੁੱਧ, ਪੁੱਤ ਆਏ ਨੂੰ ਪੁੱਤ ਮਿਲਦਾ ਇਸ ਸਥਾਨ ਤੋਂ।
ਘਰੇ ਆਉਂਦਾ?
ਬਹੁਤ ਹੀ ਸ਼ਕਤੀ ਵਾਲੀ ਜਗ੍ਹਾ।
ਘਰੇ ਆਊ?
ਹੁਣ ਆਪਾਂ ਚੱਲਾਂਗੇ ਜੀ ਅਗਲੇ ਗੁਰਦੁਆਰੇ ਮੱਥਾ ਟੇਕਣ।
ਘਰੇ ਆ।
ਲਓ ਜੀ, ਇਹ ਗੁਰਦੁਆਰੇ ਵੀ ਟੇਕੋ ਮੱਥਾ ਤੁਸੀਂ ਸਾਰੇ ਜਾਣੇ। ਇੱਥੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਮੱਥਾ ਟੇਕ ਕੇ। ਲਓ ਜੀ, ਇਹ ਦਰਖਤ ਨਾਲ ਸਾਰੇ ਮੱਥਾ ਟੇਕਦੇ ਆ। ਉਹ ਸ਼ੀਸ਼ਿਆਂ ਦੇ ਵਿੱਚ ਕੀਤਾ ਹੋਇਆ ਇਸ ਨੂੰ, ਫਿਰ ਵੀ ਸਾਰੇ ਸਰਧਾ ਨਾਲ ਇੱਥੇ ਮੱਥਾ ਟੇਕਦੇ ਆ ਹੱਥ ਲਾ ਕੇ, ਅਤੇ ਅਸੀਂ ਵੀ ਟੇਕਿਆ ਜੀ। ਇੱਕ ਆਸਥਾ ਜੁੜ ਜਾਂਦੀ ਹੈ ਆਪਣੀ ਸਥਾਨ ਨਾਲ, ਕੋਈ ਵੀ ਸਥਾਨ ਹੋਵੇ, ਅਤੇ ਇੱਥੇ ਹੱਥ ਲਾਉਣ ਨਾਲ ਹੀ ਦੁੱਖ ਦੂਰ ਹੁੰਦੇ ਸਾਰੇ। ਅਸੀਂ ਬੈਠ ਕੇ ਹਾਜ਼ਰੀ ਭਰੀ ਪੰਜ ਦਸ ਮਿੰਟ, ਸਾਰਿਆਂ ਨੇ ਵਾਹਿਗੁਰੂ ਦਾ ਨਾਮ ਜਪਿਆ ਅਤੇ ਇਸ ਤੋਂ ਬਾਅਦ ਲੰਗਰ ਵਿੱਚ ਚਲੇ ਗਏ। ਅਤੇ ਲੰਗਰ ਵਿੱਚ ਬਹੁਤ ਵਧੀਆ ਪ੍ਰਬੰਧ ਸੀ। ਤੁਹਾਨੂੰ ਪਤਾ ਗੁਰੂ ਘਰਾਂ ਵਿੱਚ ਕੋਈ ਘਾਟਾ ਨਹੀਂ ਹੁੰਦਾ। ਖੀਰ ਤਾਂ ਇੱਥੇ ਆਮੋ ਆਮ ਮਿਲਦੀ ਹੈ, ਨਿਰੇ ਦੁੱਧ 'ਚ ਬਣਦੀ ਹੈ ਖੀਰ, ਕਿਉਂਕਿ ਦੁੱਧ ਬਹੁਤ ਜ਼ਿਆਦਾ ਚੜ੍ਹਦਾ ਇੱਥੇ ਗੁਰੂ ਘਰ ਵਿੱਚ।
ਆਪਾਂ ਵੀ ਲੰਗਰ ਛਕਿਆ ਇੱਥੇ ਬੈਠ ਕੇ ਸੰਗਤ ਦੇ ਨਾਲ। ਇੱਧਰ ਗੁਰੂ ਘਰ ਦੀ ਤੁਹਾਨੂੰ ਵੀਡੀਓ ਦਿਖਾ ਦਿੱਤੀ ਆਪਾਂ। ਤੇ ਹੁਣ ਆਪਾਂ ਛਕਾਂਗੇ ਜੀ ਚਾਹ। ਇੱਧਰ ਚਾਹ ਦਾ ਲੰਗਰ ਬਾਹਰ ਚੱਲ ਰਿਹਾ ਸੀ। ਇੱਧਰ ਭਾਈ ਬਰਤਨਾਂ ਦੀ ਸੇਵਾ ਕਰ ਰਹੇ ਨੇ, ਨਾ ਬੀਬੀਆਂ ਨੇ ਭਰਾ ਸਾਰੇ ਬਰਤਨ ਮਾਂਜਣ ਦੀ ਸੇਵਾ ਕਰ ਰਹੇ ਨੇ। ਲਓ ਜੀ, ਇੱਧਰ ਸੰਗਤ ਬੈਠੀ ਹੈ ਪਾਰਕਾਂ ਦੇ ਵਿੱਚ। ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਤੇ ਬਹੁਤ ਹੀ ਵਧੀਆ ਕਾਰਾਗਰੀ ਨਾਲ ਤਿਆਰ ਕੀਤਾ ਹੋਇਆ ਗੁਰੂ ਘਰ। ਬਹੁਤ ਜੀ ਲੱਗਦਾ। ਉਹ ਪਹਾਰਾ ਬਣਿਆ ਹੋਇਆ ਤੇ ਉਹ ਗੰਗਾ ਸਾਗਰ ਪਿਆ ਪਹਾਰੇ ਦੇ ਵਿੱਚ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ। ਆ ਪਹਾਰੇ ਕੋਲ ਖੜ੍ਹ ਕੇ ਆਪਾਂ ਗੰਗਾ ਸਾਗਰ ਕੋਲ ਖੜ੍ਹ ਕੇ ਫੋਟੋ ਖਿਚਵਾਈ ਹੈ। ਲਓ ਜੀ, ਹੁਣ ਆਪਾਂ ਵਾਪਸ ਆ ਰਹੇ ਹਾਂ ਘਰ ਨੂੰ। ਤੇ ਆ ਉੱਥੇ ਫੁੱਲ ਲੱਗੇ ਹੋਏ ਸੀ ਬਹੁਤ ਸੋਹਣੇ, ਆਪਾਂ ਉਹਨਾਂ ਦੀ ਫੋਟੋ ਖਿੱਚ ਲਈ।
ਬਹੁਤ ਹੀ ਵਧੀਆ ਦ੍ਰਿਸ਼ ਬਣਿਆ ਹੋਇਆ ਸੀ ਇੱਥੇ, ਸ਼ਾਂਤੀ ਦਾ ਮਾਹੌਲ ਸੀ ਬਹੁਤ ਜ਼ਿਆਦਾ। ਤੇ ਸਕੂਲ ਵੱਲੋਂ ਟੂਰ ਆਇਆ ਹੋਇਆ ਸੀ ਇੱਥੇ ਮੱਥਾ ਟੇਕਣ ਵਾਸਤੇ।
Hello hello hello.
ਤੇ ਅਰਦਾਸ ਹੋ ਰਹੀ ਸੀ, ਸਾਰੀ ਸੰਗਤ ਅਰਦਾਸ ਵਿੱਚ ਖੜ੍ਹੀ ਸੀ। ਆਪਾਂ ਵੀ ਅਰਦਾਸ ਵਿੱਚ ਖੜ੍ਹੇ ਹੋਏ। ਲਓ ਜੀ, ਅਰਦਾਸ ਤੋਂ ਮਗਰੋਂ ਹੁਣ ਆਪਾਂ ਆਪਣੇ ਜੋੜੇ ਪਾ ਕੇ ਚੱਲਾਂਗੇ ਘਰ ਨੂੰ ਵਾਪਸੀ। ਬਹੁਤ ਹੀ ਵਧੀਆ ਲੱਗਿਆ ਗੁਰੂ ਘਰ ਵਿੱਚ ਆ ਕੇ, ਮਨ ਨੂੰ ਬਹੁਤ ਹੀ ਸ਼ਾਂਤੀ ਮਿਲੀ। ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਤੇ, ਡੰਗਰ ਪਸ਼ੂਆਂ ਨੂੰ ਤੰਦਰੁਸਤੀ ਬਖਸ਼ੇ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿੱਪ ਨਹੀਂ ਕਰਨਾ। ਤੇ ਸਾਰਿਆਂ ਨੇ ਦਰਸ਼ਨ ਕਰਨੇ ਆ ਗੁਰੂ ਘਰ ਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਬਾਹਰ ਆ ਕੇ ਬਾਜ਼ਾਰ, ਜੋ ਦੁਕਾਨਾਂ ਲੱਗੀਆਂ ਹੋਈਆਂ ਨੇ।
ਤੇ ਜਿੱਥੇ ਔਸਰ ਝੋਟੀ ਦੀ ਫੋਟੋ ਖਿੱਚੀ ਹੋਈ ਹੈ, ਬਣਾਈ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਹੈਗਾ ਮੂਹਰੇ ਬਾਜ਼ਾਰ ਸਾਰਾ, ਦੁਕਾਨਾਂ ਲੱਗੀਆਂ ਹੋਈਆਂ ਨੇ ਬਾਹਰ। ਤੇ ਹੁਣ ਦੁਕਾਨਾਂ ਬਹੁਤ ਹੀ ਸੁਚੱਜੇ ਢੰਗ ਨਾਲ ਲਾਈਆਂ ਹੋਈਆਂ ਨੇ। ਅੱਗੇ ਭੀੜ ਹੁੰਦੀ ਸੀ, ਲੰਘਣ ਵਾਲੇ ਨੂੰ ਬਹੁਤ ਔਖਾ ਸੀ, ਤੇ ਹੁਣ ਬਹੁਤ ਹੀ ਢੰਗ ਨਾਲ ਇੱਥੇ ਪ੍ਰਬੰਧ ਕੀਤਾ ਹੋਇਆ। ਇਸ ਵਾਰ ਮੈਂ ਦੇਖਿਆ ਆਉਣ ਜਾਣ ਵਾਲੇ ਨੂੰ ਕੋਈ ਤਕਲੀਫ ਨਹੀਂ ਹੈਗੀ ਰਸਤੇ ਵਿੱਚ। ਤੇ ਆਹ ਦੇਖ ਰਹੇ ਹੋ ਹੁਣ ਤੁਸੀਂ, ਉਹ ਸਾਹਮਣੇ ਜਿਹੜੀ ਔਸਰ ਝੋਟੀ ਗੁਰੂ ਗੋਬਿੰਦ ਸਿੰਘ ਜੀ ਨੇ ਚਵਾਈ ਸੀ, ਉਹ ਸਾਹਮਣੇ ਤਸਵੀਰ ਹੈ ਉਹਦੀ ਚੋ ਰਿਹਾ। ਲਓ ਜੀ, ਇਹ ਸੀ ਵੀਡੀਓ। ਵੀਡੀਓ ਨੂੰ ਫੁੱਲ ਵਾਚ ਕਰਨਾ, ਸਕਿੱਪ ਨਹੀਂ ਕਰਨਾ ਜੀ, ਤੇ ਵਧੀਆ ਵਧੀਆ ਕਮੈਂਟ ਕਰਨੇ ਸੋਹਣੇ ਸੋਹਣੇ ਫੁੱਲ ਵਾਚ ਕਰਕੇ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆ ਸਕੀਏ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ, ਮੈਂ ਸਾਰੇ ਗੁਰੂ ਘਰ ਦਿਖਾਏ ਨਹੀਂ ਸੀ ਜਾਂਦੇ ਜੇ ਆਪਾਂ ਵੀਡੀਓ ਛੋਟੀ ਕਰ ਦਿੱਤੀ, ਇਸ ਕਰਕੇ ਮੈਂ ਵੀਡੀਓ ਕੱਟੀ ਨਹੀਂ ਹੈਗੀ, ਫੁੱਲ ਵੀਡੀਓ ਹੀ ਦਿਖਾਈ ਹੈ। ਪਲੀਜ਼ ਸਾਰਿਆਂ ਨੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ।